ਵਾਹਿਗੁਰੂ। ਸਾਹਿਬ ਜੀ, ਵਾਹਿਗੁਰੂ ਸਾਹਿਬ ਜੀਓ। ਅੰਤਰ ਗੁਰ ਅਰਾਧਣਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹ ਪਾਈਐ ਠਾਉ। ਕਹੋ ਨਾਨਕ ਕਿਰਪਾ ਪਾਈ, ਜਿਸਨੋ ਇਹ ਬਖਸ਼ ਦੇ। ਧੰਨ ਧੰਨ ਸਤਿਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰ ਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਪਵਿੱਤਰ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਜੋ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਗੇ ਸਾਂਝ ਔਰ ਰਸਨਾ ਨੂੰ ਕਰ ਲਗੇ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਉਦਮ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰ ਚਰਨਾਂ ਦੇ ਵਿੱਚ ਆ ਕਰਕੇ ਸਜੇ ਹੋ। ਹਜ਼ੂਰੀ ਦੇ ਵਿੱਚ ਬੈਠ ਕਰਕੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੀਆ। ਆਨੰਦ ਦੀ ਦਾਤ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕਰ ਰਹੇ ਹੋ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਸੱਚਾ ਭੋਜਨ ਪ੍ਰਾਪਤ ਕਰ ਰਹੇ ਹੋ, ਜਿਹਦੇ ਨਾਲ ਸਾਡੇ ਮਨ ਨੂੰ ਤ੍ਰਿਪਤੀ ਹੁੰਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਮਨ ਦੀ ਜਿਹੜੀ ਮੈਲ ਭਰੀਐ ਮਤ ਪਾਪਾ ਕਾ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਰਮਾਤਮਾ ਦੇ ਨਾਮ ਦੇ ਨਾਲ ਸਾਡੀ ਮੱਤ ਆ ਜਿਹੜੀ ਮਲੀਨ ਹੋਈ ਵੀ ਉਹ ਸੁੱਧ ਹੁੰਦੀ ਹੈ। ਮਨ ਦੀ ਜਿਹੜੀ ਮੈਲ ਹੈ, ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੂ। ਇਹ ਤਵੇ ਵਾਂਗੂ ਮਨ ਕਾਲਾ ਹੋਇਆ ਪਿਆ, ਜਨਮਾਂ ਜਨਮਾਂ ਦੀ ਮੈਲ ਇਹਨੂੰ ਚੁੰਬੜੀ ਹੋਈ ਹੈ।
ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਗੁਰੂ ਦੇ ਨਾਮ ਦੇ ਨਾਲ, ਗੁਰੂ ਦੀ ਉਸਤਤ ਵਡਿਆਈ ਦੇ ਨਾਲ, ਕੰਨਾਂ ਦੇ ਨਾਲ ਵਡਿਆਈ ਸੁਣਦੇ ਆ ਵਾਹਿਗੁਰੂ ਦੀ, ਅੱਖਾਂ ਦੇ ਨਾਲ ਦੀਦਾਰੇ ਕਰਦੇ ਆ, ਜੇਬਾਂ ਦੇ ਨਾਲ ਪ੍ਰਮਾਤਮਾ ਦਾ ਨਾਮ ਜਪਦੇ ਆ, ਤਾਂ ਮਨ ਦੀ ਜਿਹੜੀ ਮੈਲ ਹੈਗੀ ਉਹ ਭਾਈ ਅਸੀਂ ਲਾਹੁਣਾ ਕਰਦੇ ਆ, ਮਨ ਨੂੰ ਅਸੀਂ ਸੁੱਧ ਕਰਨਾ ਕਰਦੇ ਆ। ਸੋ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਸੋਢੀ ਸੁਲਤਾਨ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਦਾ ਵੱਡਾ ਭਰਾ ਸਿਹਾਰੀ ਮੱਲ, ਤਾਇਆ ਜੀ ਦਾ ਲੜਕਾ, ਸਤਿਗੁਰਾਂ ਦੇ ਕੋਲ ਪਹੁੰਚੇ ਹੈ, ਤਾਂ ਸਤਿਗੁਰਾਂ ਨੇ ਆਪਣੇ ਵੱਡੇ ਪੁੱਤਰ ਨੂੰ ਆਖਿਆ ਵੀ ਤੁਹਾਡੇ ਤਾਇਆ ਜੀ ਦਾ ਲੜਕਾ ਆਇਆ ਹੈ, ਤੁਹਾਡੇ ਤਾਇਆ ਜੀ ਆਏ ਹੈ, ਸੋ ਸਿਹਾਰੀ ਮੱਲ ਜੀ, ਤੇ ਇਹਨਾਂ ਦੇ ਨਾਲ ਤੁਹਾਡੇ ਤਾਇਆ ਜੀ ਦੇ ਲੜਕੇ ਦੀ ਸ਼ਾਦੀ ਹੈ ਤੇ ਤੁਸੀਂ ਲਾਹੌਰ ਜਾਣਾ ਹੈ। ਪ੍ਰਿਥੀ ਚੰਦ ਜੀ ਜਵਾਬ ਦੇ ਗਏ, ਮਹਾਦੇਵ ਜੀ ਉਹ ਵੀ ਜਵਾਬ ਦੇ ਗਏ। ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਪੰਚਮ ਪਾਤਸ਼ਾਹ ਜੀ, ਜਦੋਂ ਉਹਨਾਂ ਨੂੰ ਸੱਦ ਕੇ ਆਖਿਆ, ਪੁੱਤਰ ਜੀ ਤੁਸੀਂ ਆਪਣੇ ਤਾਇਆ ਜੀ ਦੇ ਨਾਲ ਜਾਣਾ ਹੈ, ਇਹਨਾਂ ਦੇ ਪੁੱਤਰ ਦੀ ਸ਼ਾਦੀ ਹੈ, ਗੁਰੂ ਘਰ ਦੀ ਮਰਜ਼ਾਦਾ ਦੇ ਅਨੁਸਾਰ ਤੁਸੀਂ ਉੱਥੇ ਜਾ ਕੇ ਪਾਵਨ ਉਪਦੇਸ਼ ਸਤਿਗੁਰਾਂ ਦਾ ਸਿੱਖ ਸੰਗਤਾਂ ਨੂੰ ਬਖਸ਼ਿਸ਼ ਕਰਨਾ ਹੈ ਤੇ ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਤਾਰਨਾ ਹੈ, ਤੇ ਤੁਸੀਂ ਜਾਓ, ਪਰਮਾਤਮਾ ਦੇ ਨਾਮ ਦੀ ਜਿਹੜੀ ਸੋਭਾ ਗੀ ਵਡਿਆਈ ਹੈ ਉਹ ਤੁਸੀਂ ਵੰਡਣੀ ਹੈ। ਤਾਂ ਹੁਣ ਸਤ ਬਚਨ ਆਖਿਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਪਾਤਸ਼ਾਹ ਜੀਓ ਜਿਵੇਂ ਤੁਹਾਡਾ ਬਚਨ ਹੈ ਸਾਨੂੰ ਸਿਰ ਮੱਥੇ ਹੈ। ਬੜੇ ਖੁਸ਼ ਹੋਏ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਤਾਂ ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਛੱਡਣ ਦੇ ਵਾਸਤੇ ਸਿੱਖ ਸੰਗਤਾਂ ਤਿਆਰ ਹੋਈਆਂ, ਗੁਰੂ ਦੇ ਸਿੱਖ ਆ ਜਿਹੜੇ ਉਹ ਤਿਆਰ ਹੋਏ, ਨਾਲ ਕੁਝ ਸਿੰਘ ਨਾਲ ਗਏ ਸਤਿਗੁਰਾਂ ਦੇ।
ਤਾਂ ਹੁਣ ਬੜੀ ਖੁਸ਼ੀ ਖੁਸ਼ੀ ਸਤਿਗੁਰਾਂ ਨੇ ਇੱਥੋਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੋਰਨਾ ਕੀਤਾ ਲਾਹੌਰ ਵੱਲ ਨੂੰ, ਤੇ ਨਾਲ ਵਚਨ ਕਰ ਦਿੱਤਾ ਵੀ ਪੁੱਤਰ ਜੀ, ਜਿੰਨਾ ਚਿਰ ਅਸੀਂ ਤੁਹਾਨੂੰ ਸੱਦਦੇ ਨਹੀਂ, ਓਨਾ ਚਿਰ ਤੁਸੀਂ ਇੱਥੇ ਨਹੀਂ ਆਉਣਾ, ਆਪਣੇ ਆਪ ਨਹੀਂ ਤੁਸੀਂ ਇੱਥੇ ਆਉਣਾ। ਅਸੀਂ ਤੁਹਾਨੂੰ ਹੁਕਮ ਕਰਾਂਗੇ ਤਾਂ ਉਦੋਂ ਤੁਸੀਂ ਆਉਣਾ। ਸਤ ਵਚਨ ਮੰਨਿਆ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪਣੇ ਤਾਇਆ ਜੀ ਦੇ ਨਾਲ, ਹੋਰ ਸਿੱਖਾਂ ਦੇ ਨਾਲ ਲਾਹੌਰ ਵੱਲ ਨੂੰ ਚਾਲਾ ਪਾਉਂਦੇ ਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੜੇ ਹੀ ਖੁਸ਼ੀ ਦੇ ਨਾਲ, ਹਿੱਜੇ ਦੇ ਨਾਲ ਉਹਨਾਂ ਨੂੰ ਵਿਦਾ ਕਰਨਾ ਕੀਤਾ। ਤਾਂ ਹੁਣ ਸਤਿਗੁਰੂ ਜੀ ਮੰਜ਼ਲੋ ਮੰਜ਼ਲੀ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਲਾਹੌਰ ਪਹੁੰਚੇ ਹੈ। ਤਾਂ ਹੁਣ ਉੱਥੇ ਜਾ ਕੇ ਗੁਰੂ ਪਿਆਰਿਓ ਚੂਨਾ ਮੰਡੀ ਲਾਹੌਰ ਧਰਮਸ਼ਾਲਾ ਦੇ ਵਿੱਚ ਸਤਿਗੁਰਾਂ ਦਾ ਆਸਣ ਲਾਇਆ ਗਿਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ। ਇਧਰੋਂ ਜਿਹੜਾ ਪਿਰਥੀ ਚੰਦ ਹੈ, ਪਿਰਥੀ ਚੰਦ ਬੜਾ ਖੁਸ਼ ਹੋ ਰਿਹਾ ਵੀ ਵਧੀਆ ਹੋਇਆ ਬਲਾ ਟਲੀ। ਕਿਉਂ ਪਾਤਸ਼ਾਹ ਜੀ ਕਹਿੰਦੇ ਚਤਰਾਈ ਨਾ ਚਤਰ ਭੁਜ ਪਾਈਐ। ਚਤਰਾਈਆਂ ਦੇ ਨਾਲ ਰੱਬ ਨਹੀਂ ਮਿਲਦਾ, ਚਤਰਾਈਆਂ ਦੇ ਨਾਲ ਕੁਝ ਵੀ ਨਹੀਂ ਪ੍ਰਾਪਤ ਹੁੰਦਾ। ਜੇ ਅਸੀਂ ਚਤਰਾਈ ਖੇਡੀਏ, ਇਮਾਨਦਾਰੀ ਦੇ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ। ਗੋਬਿੰਦ ਭਾਉ ਭਗਤ ਕਾ ਭੁੱਖਾ। ਵਾਹਿਗੁਰੂ ਜੀ ਤਾਂ ਪ੍ਰੇਮ ਦੇ ਭੁੱਖੇ ਆ, ਪ੍ਰੇਮ ਦੇ ਨਾਲ ਰੱਬ ਨੂੰ ਪਾਇਆ ਜਾਂਦਾ ਹੈ। ਸੰਤਾਂ ਨੇ, ਭਗਤਾਂ ਨੇ, ਸਭ ਨੇ ਗੁਰੂ ਪਿਆਰਿਓ ਪ੍ਰੇਮ ਦੇ ਨਾਲ ਪ੍ਰਮਾਤਮਾ ਨੂੰ ਪਾਉਣਾ ਕੀਤਾ। ਚਤਰਾਈਆਂ ਦੇ ਨਾਲ ਨਹੀਂ ਰੱਬ ਮਿਲਦਾ। ਪਰ ਪਿਰਥੀ ਚੰਦ ਆ ਜਿਹੜਾ, ਉਹ ਚਤਰਾਈ ਦੇ ਨਾਲ ਗੁਰਤਾ ਗੱਦੀ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਪਰ ਚਤਰਾਈ ਨਾਲ ਨਹੀਂ ਪ੍ਰਾਪਤ ਹੁੰਦੀ। ਸਤਿਗੁਰੂ ਜੀ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਸਭ ਦਿਲਾਂ ਦੀਆਂ ਜਾਣਦੇ ਆ, ਸਭ ਦੀ ਬਾਤ ਜਾਣਦੇ ਆ, ਪਰ ਪਿਰਥੀ ਚੰਦ ਨੂੰ ਇਸ ਗੱਲ ਬਾਰੇ ਗਿਆਨ ਨਹੀਂ ਹੈ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਧਰਮਸ਼ਾਲਾ ਦੇ ਵਿੱਚ ਜਾ ਕੇ ਜਦੋਂ ਆਸਣ ਲਾਇਆ, ਅਨੇਕਾਂ ਸਿੱਖ ਸੰਗਤਾਂ ਦੂਰੋਂ ਦਰਾਡਿਓਂ ਧਰਮਸ਼ਾਲਾ ਦੇ ਵਿੱਚ ਪਹੁੰਚਦੀਆਂ ਤੇ ਪਾਵਨ ਉਪਦੇਸ਼ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਸਰਵਣ ਕਰਕੇ ਨਿਹਾਲ ਹੁੰਦੀਆਂ ਤੇ ਸਤਿਗੁਰਾਂ ਦੇ ਦੀਦਾਰੇ ਕਰਕੇ ਨਿਹਾਲ ਹੁੰਦੀਆਂ। ਬੜੀ ਸੋਭਾ ਤੇ ਵਡਿਆਈ ਹੋ ਰਹੀ ਹੈ ਤੇ ਆਖ ਰਹੀਆਂ ਸਿੱਖ ਸੰਗਤਾਂ ਲਾਹੌਰ ਦੀਆਂ ਸ਼ਰੀਕਾ ਸੰਬੰਧੀ ਹੋਰ ਸਾਰੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਹ ਪੁੱਤਰ ਹੈ ਅਰਜਨ ਦੇਵ, ਉਹਨਾਂ ਦਾ ਪੁੱਤਰ ਹੈਗਾ, ਬੜਾ ਹੀ ਪਿਆਰਾ ਹੈਗਾ, ਬੜਾ ਹੀ ਗੁਣਾਂ ਦਾ ਧਨੀ ਹੈ, ਬੜਾ ਹੀ ਵਿਦਵਾਨ ਹੈ, ਉੱਚੀ ਤੇ ਸੁੱਚੀ ਸੋਚ ਦਾ ਮਾਲਕ ਹੈ। ਸਿੱਖ ਸੰਗਤਾਂ ਵਡਿਆਈ ਕਰਦੀਆਂ ਨਹੀਂ ਥੱਕਦੀਆਂ। ਤਾਂ ਹੁਣ ਸਿਹਾਰੀ ਮੱਲ ਜੀ ਬੜਾ ਖੁਸ਼ ਹੋ ਰਹੇ ਹੈ, ਸ਼ਰੀਕਾ ਸੰਬੰਧੀ ਸਾਰਾ ਖੁਸ਼ ਹੋ ਰਿਹਾ ਹੈ ਵੀ ਸਾਡੀ ਸੋਭਾ ਵੱਧ ਰਹੀ ਹੈ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ। ਤਾਂ ਗੁਰੂ ਪਿਆਰਿਓ ਗੀਤ ਗਾਏ ਜਾ ਰਹੇ ਹੈ, ਇਧਰੋਂ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਜਾ ਰਿਹਾ ਹੈ। ਤਾਂ ਸਤਿਗੁਰੂ ਜੀ ਵੀ ਬੜੇ ਖੁਸ਼ ਹੈ। ਤਾਂ ਹੁਣ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਇਸੇ ਤਰ੍ਹਾਂ ਕਰਦੇ ਕਰਦੇ ਸਮਾਂ ਲੰਘ ਗਿਆ, ਇੱਕ ਮਹੀਨਾ ਲੰਘ ਗਿਆ, ਵਿਆਹ ਵੀ ਹੋ ਗਿਆ। ਤਾਂ ਹੁਣ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਬੈਰਾਗ ਪੈਦਾ ਹੋਇਆ। ਮੇਰਾ ਮਨ ਬੈਰਾਗ ਭਇਆ, ਦਰਸ਼ਨ ਦੇਖਣਾ ਕਾ ਚਾਉ। ਸਤਿਗੁਰਾਂ ਦੇ ਦੀ ਤਾਂਘ ਪੈਦਾ ਹੋਈ ਹੈ ਵੀ ਜੇ ਕਿਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰੂ ਪਿਤਾ ਜੀ ਦੇ ਦਰਸ਼ਨ ਦਿਦਾਰੇ ਹੋ ਜਾਂਦੇ ਤਾਂ ਮਨ ਜਿਹੜਾ ਹੈ ਸ਼ਾਂਤ ਹੋ ਜਾਂਦਾ। ਸਤਿਗੁਰਾਂ ਦੇ ਦਰਸ਼ਨਾਂ ਦੇ ਤਾਈਂ ਵਿਲਾਪ ਕਰ ਰਹੇ ਹੈ, ਉਸ ਪਪੀਹੇ ਵਾਂਗੂ ਤੜਫ ਰਹੇ ਹੈ। ਤਾਂ ਹੁਣ ਸਤਿਗੁਰਾਂ ਨੇ ਸੋਚਿਆ ਵੀ ਕੁਝ ਸਮਾਂ ਹੋਰ ਉਡੀਕ ਕੀਤੀ ਜਾਵੇ, ਫਿਰ ਸਤਿਗੁਰਾਂ ਦੇ ਦੀਦਾਰੇ ਕਰਨ ਦੇ ਵਾਸਤੇ ਜ਼ਰੂਰ ਆਵਾਂ ਜਾਵਾਂਗੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਪਰ ਫੇਰ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਵੀ ਸਤਿਗੁਰਾਂ ਨੇ, ਗੁਰੂ ਪਿਤਾ ਜੀ ਨੇ ਆਖਿਆ ਸੀ ਵੀ ਜਿੰਨਾ ਚਿਰ ਅਸੀਂ ਨਹੀਂ ਹੁਕਮ ਘੱਲਦੇ ਓਨਾ ਚਿਰ ਤੁਸੀਂ ਨਹੀਂ ਆਉਣਾ।
ਫਿਰ ਸਤਿਗੁਰਾਂ ਦਾ ਬਚਨ ਆ ਜਿਹੜਾ ਉਹ ਉਲਟਾ ਹੋ ਜਾਵੇਗਾ। ਸਤਿਗੁਰਾਂ ਦਾ ਬਚਨ ਉਲਟਾਉਣਾ ਨਹੀਂ ਹੈ, ਸਤਿਗੁਰਾਂ ਦੇ ਬਚਨ ਦੀ ਉਲੰਘਣਾ ਨਹੀਂ ਕਰਨੀ, ਸਤਿਗੁਰਾਂ ਦੇ ਬਚਨ ਦੇ ਵਿੱਚ ਰਹਿਣਾ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਬਚਨ ਕਮਾਉਂਦਾ ਤੇ ਉਹ ਗੁਰੂ ਦੀ ਕਿਰਪਾ ਨਾਲ ਤਰ ਜਾਂਦਾ ਹੈ। ਤਾਂ ਹੋਰ ਸਮਾਂ ਲੰਘਿਆ, ਮਨ ਦੀ ਜਿਹੜੀ ਤਾਂਘ ਹੈ ਗੁਰੂ ਜੀ ਦੇ ਦਰਸ਼ਨਾਂ ਦੇ ਤਾਈਂ ਬੜੀ ਬਹਿਬਲਤਾ ਦੇ ਵਿੱਚ ਹੋ ਗਈ। ਮੇਰੇ ਮਨ ਪ੍ਰੇਮ ਲਗੋ ਹਰ ਤੀਰ, ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਪਾਤਸ਼ਾਹ ਜੀ ਨੂੰ ਬੇਨਤੀਆਂ ਕਰਦੇ ਆ ਸਤਿਗੁਰੂ ਜੀ, ਸੱਚੇ ਪਾਤਸ਼ਾਹ ਮੇਰੇ ਮਨ ਦੀ ਜਿਹੜੀ ਭਾਵਨਾ ਹੈਗੀ, ਮੇਰੇ ਮਨ ਦੀ ਜਿਹੜੀ ਬਿਰਤੀ ਹੈ, ਮੇਰੇ ਮਨ ਦੀ ਜਿਹੜੀ ਦਸ਼ਾ ਹੈਗੀ, ਉਹਨੂੰ ਤੁਸੀਂ ਜਾਣਦੇ ਹੋ। ਹਮਰੀ ਵੇਦਨ ਹਰ ਪ੍ਰਭ ਜਾਣੈ। ਮੇਰੇ ਮਨ ਦੀ ਜਿਹੜੀ ਬੈਰਾਗ ਮਨ ਦੇ ਵਿੱਚ ਫੁੱਟਿਆ ਹੋਇਆ ਹੈ, ਮਨ ਦੀ ਜਿਹੜੀ ਤਾਂਘ ਹੈ ਜਿਹੜੀ, ਉਹ ਸੱਚੇ ਪਾਤਸ਼ਾਹ ਤੁਸੀਂ ਜਾਣਦੇ ਹੋ। ਦਿਲਾਂ ਦੀਆਂ ਜਾਣਨ ਵਾਲੇ ਹੋ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਤੁਸੀਂ ਸਭ ਜਾਣਦੇ ਹੋ। ਹੁਣ ਜੇ ਤੁਸੀਂ ਕਿਰਪਾ ਕਰ ਦੇਵੋ, ਇੱਧਰੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਹੁਕਮਨਾਮਾ ਭੇਜ ਦੇਵੋ ਤਾਂ ਸਾਨੂੰ ਤੁਸੀਂ ਬੁਲਾ ਲਵੋ, ਤਾਂ ਅਸੀਂ ਤੁਹਾਡੇ ਦਰਸ਼ਨ ਦਿਦਾਰੇ ਕਰਕੇ ਨਦਰੀ ਨਦਰ ਨਿਹਾਲ ਹੋ ਜਾਏਗੀ। ਬੜੀ ਤਾਂਘ ਹੈ ਤੁਹਾਡੇ ਦਰਸ਼ਨਾਂ ਦੀ। ਹੁਣ ਰੋਜ਼ ਮਨ ਆਪਣੇ ਮਨ ਦੇ ਅੰਦਰ ਅਰਦਾਸਾਂ ਕਰਦੇ ਆ, ਸਤਿਗੁਰ ਪਾਸ ਬੇਨਤੀ ਆ, ਪ੍ਰਭ ਪਾਸ ਜਨ ਕੀ ਅਰਦਾਸ। ਤਾਂ ਫਿਰ ਜਦੋਂ ਸਮਾਂ ਲੰਘਿਆ, ਜਦੋਂ ਨਹੀਂ ਰਿਹਾ ਗਿਆ ਸਤਿਗੁਰਾਂ ਦੇ ਕੋਲੋਂ, ਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਬਦ ਹਜ਼ਾਰਿਆਂ ਦੇ ਵਿੱਚ ਆਪਾਂ ਪੜ੍ਹਦੇ ਆਂ ਪਾਵਨ ਬਚਨ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਮੇਰਾ ਮਨ, ਪਾਤਸ਼ਾਹ ਜੀਓ ਹੁਣ ਚਿੱਠੀ ਲਿਖੀ ਹੈ, ਗੁਰਸਿੱਖਾਂ ਨੂੰ ਆਖਦੇ ਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਭਾਈ ਗੁਰਸਿੱਖੋ ਇੱਕ ਕਲਮ ਲੈ ਕੇ ਆਓ, ਇੱਕ ਦਵਾਤ ਲੈ ਕੇ ਆਓ ਤੇ ਇੱਕ ਚਿੱਟਾ ਕੋਰਾ ਕਾਗਜ਼ ਲੈ ਕੇ ਆਓ। ਗੁਰੂ ਪਿਤਾ ਜੀ ਨੂੰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਚਿੱਠੀ ਪੱਤਰ ਲਿਖਣਾ ਗਾ। ਤਾਂ ਗੁਰਸਿੱਖਾਂ ਨੇ ਦਵਾਤ ਲਿਆਂਦੀ, ਕਲਮ ਲਿਆਂਦੀ, ਸਿਹਾਈ ਲਿਆਂਦੀ ਤੇ ਚਿੱਟਾ ਕੋਰਾ ਕਾਗਜ਼ ਲੈ ਕੇ ਆਂਦਾ, ਪਾਤਸ਼ਾਹ ਜੀ ਨੂੰ ਦਿੱਤਾ। ਤਾਂ ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਿਰ ਉਹਦੇ ਚਿੱਟੇ ਕਾਗਜ਼ ਦੇ ਉੱਪਰ ਲਿਖਦੇ ਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਦੇ ਤਾਈ ਮੇਰਾ ਮਨ ਬੜਾ ਲੋਚ ਰਿਹਾ ਹੈ, ਬਹੁਤ ਜ਼ਿਆਦਾ ਲੋਚ ਰਿਹਾ, ਬੜੀ ਤਾਂਘ ਹੈ। ਜੇ ਤੁਸੀਂ ਕਿਰਪਾ ਕਰ ਦੇਵੋ, ਹੁਕਮਨਾਮਾ ਭੇਜ ਦੇਵੋ ਤਾਂ ਅਸੀਂ ਤੁਹਾਡੇ ਦਰਸ਼ਨ ਕਰ ਲਈਏ। ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਚਾਤ੍ਰਿਕ ਹੁੰਦਾ ਗਾ ਬੰਬੀਹਾ। ਜਦੋਂ ਗੁਰੂ ਪਿਆਰਿਓ ਵਰਖਾ ਨਹੀਂ ਪੈਂਦੀ, ਔੜ ਲੱਗ ਜਾਂਦੀ ਆ, ਜਿਹੜਾ ਬੰਬੀਹਾ ਗਾ ਉਹ ਬੋਲਦਾ। ਆਪ ਸੰਗਤਾਂ ਨੇ ਸੁਣਿਆ ਹੋਵੇਗਾ, ਜਿਹਨੂੰ ਅਸੀਂ ਆਮ ਤਕਰੀਬਨ ਦੁਨੀਆ ਦੇ ਲੋਕ ਬੀਂਡਾ ਵੀ ਕਹਿ ਦਿੰਦੇ ਆ। ਤਾਂ ਉਹ ਟੀ ਟੀ ਕਰਦਾ ਗਾ, ਉਹ ਦਿਨ ਰਾਤ ਟੀ ਟੀ ਕਰਦਾ, ਥੱਕਦਾ ਨਹੀਂ ਹੈ। ਉਹਦੀ ਜਿਹੜੀ ਪਿਆਸ ਆ ਗਈ, ਵਰਖਾ ਜਦੋਂ ਪੈਂਦੀ ਆ ਤਾਂ ਵਰਖਾ ਦੇ ਵਿੱਚ ਅੰਮ੍ਰਿਤਮਈ ਸਵਾਂਤੀ ਬੂੰਦ ਉਹ ਉੱਪਰੋਂ ਡਿੱਗਦੀ ਆ ਆਕਾਸ਼ ਦੇ ਵਿੱਚੋਂ, ਤਾਂ ਉਹਦੇ ਮੁਖ ਦੇ ਵਿੱਚ ਪੈਂਦੀ ਹੈ, ਫਿਰ ਉਹਨੂੰ ਸ਼ਾਂਤੀ ਮਿਲਦੀ ਆ, ਉਹਦੀ ਪਿਆਸ ਮਿਟਦੀ ਆ ਉਸ ਚਾਤ੍ਰਿਕ ਪਪੀਹੇ ਦੀ। ਤਾਂ ਪਪੀਹਾ ਐਸਾ ਇੱਕ ਜਾਨਵਰ ਆ, ਇੱਕ ਪੰਛੀ ਹੈ, ਪੰਛੀ ਦੀ ਤਰ੍ਹਾਂ ਹੀ ਹੈ, ਇੱਕ ਕੀੜਾ ਮਕੌੜੇ ਵਾਂਗੂ ਹੈ। ਤਾਂ ਗੁਰੂ ਪਿਆਰਿਓ, ਕੋਲੇ ਚਾਹੇ ਉਹਦੇ ਲੱਖ ਜਲ ਪਿਆ ਹੋਵੇ, ਪਾਣੀ ਪਿਆ ਹੋਵੇ, ਨਦੀ ਹੋਵੇ, ਨਾਲਾ ਹੋਵੇ, ਨਹਿਰ ਹੋਵੇ, ਉੱਦਾਂ ਪਾਣੀ ਰੱਖ ਦਈਏ ਤਾਂ ਉਹ ਪਾਣੀ ਕਦੇ ਨਹੀਂ ਪੀਵੇਗਾ। ਜੇ ਉਹ ਆਪਣੀ ਪਿਆਸ ਮਿਟਾਵੇਗਾ ਤਾਂ ਜਦੋਂ ਮੀਂਹ ਪਵੇਗਾ ਉਦੋਂ ਉਹਦੀ ਪਿਆਸ ਮਿਟਦੀ ਆ ਸਵਾਂਤੀ ਬੂੰਦ ਦੇ ਨਾਲ, ਓਨਾ ਚਿਰ ਉਹਦੀ ਪਿਆਸ ਨਹੀਂ ਮਿਟਦੀ। ਤਾਂ ਹੁਣ ਮੀਂਹ ਆ ਜਿਹੜਾ, ਵਰਖਾ ਜਿਹੜੀ, ਚਾਹੇ ਉਹ ਦੋ ਦਿਨ ਨਾ ਪਵੇ, ਤਿੰਨ ਦਿਨ ਨਾ ਪਵੇ, ਦਸ ਦਿਨ ਨਾ ਪਵੇ, ਮਹੀਨਾ ਨਾ ਪਵੇ, ਉਹਨੇ ਬੋਲੀ ਜਾਣਾ ਹੁੰਦਾ। ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਬੰਬੀਹੇ ਦੀ ਤਰ੍ਹਾਂ, ਪਪੀਹੇ ਦੀ ਤਰ੍ਹਾਂ ਸਤਿਗੁਰਾਂ ਨੂੰ ਚਿੱਠੀ ਦੇ ਵਿੱਚ ਲਿਖਿਆ, ਪਾਤਸ਼ਾਹ ਜੀਓ, ਜਿਵੇਂ ਪਿਆਸ ਆਮ ਜਲ ਦੇ ਨਾਲ ਪਪੀਹੇ ਦੀ ਮਿਟਦੀ ਨਹੀਂ ਸਾਉਣ ਦੀ ਬੂੰਦ ਤੋਂ ਬਿਨਾਂ, ਵਰਖਾ ਪੈਣ ਤੋਂ ਬਿਨਾਂ, ਇਵੇਂ ਜਿਵੇਂ ਪਾਤਸ਼ਾਹ ਜੀ ਉਹ ਤੁਹਾਡੇ ਦਰਸ਼ਨ ਦਿਦਾਰਿਆਂ ਤੋਂ ਬਿਨਾਂ ਸਾਡੀ ਜਿਹੜੀ ਮਨ ਦੀ ਪਿਆਸ ਹੈ ਉਹ ਮਿਟ ਨਹੀਂ ਰਹੀ। ਮਨ ਦੀ ਜਿਹੜੀ ਤਾਂਘ ਹੈ ਪਾਤਸ਼ਾਹ ਜੀ ਮਿਟ ਨਹੀਂ ਰਹੀ। ਮੇਰਾ ਮਨ ਲੋਚਾ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤਿਖਾ ਨਾ ਉਤਰੈ ਸਾਂਤ ਨਾ ਆਵੈ। ਪਾਤਸ਼ਾਹ, ਇੱਕ ਦਿਨ ਵੀ ਮਹੀਨਿਆਂ ਵਾਂਗ ਲੰਘਦਾ, ਇੱਕ ਘੰਟਾ ਵੀ ਸਾਰੇ ਦਿਨ ਵਾਂਗੂ ਲੰਘਦਾ। ਪਾਤਸ਼ਾਹ ਜੀ ਉਹ ਇੱਕ ਮਿੰਟ ਵੀ ਪਹਿਰ ਵਾਂਗੂ ਲੰਘਦਾ। ਤਾਂ ਤੁਸੀਂ ਤਾਂ ਹੁਣ ਪਹਿਲੀ ਚਿੱਠੀ ਸੀ ਜਿਹੜੀ ਸਤਿਗੁਰੂ ਗੁਰੂ ਜਿਹੜੀ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭੇਜੀ ਗੁਰਸਿੱਖਾਂ ਦੇ ਹੱਥ ਦੇ ਵਿੱਚ। ਹੁਣ ਇੱਧਰ ਜਦੋਂ ਲੈ ਕੇ ਆਏ ਚਿੱਠੀ, ਤਾਂ ਹੁਣ ਅੱਗੇ ਪਿਰਥੀ ਚੰਦ ਹੈ। ਪਿਰਥੀ ਚੰਦ ਤਾਂ ਉਦਾਂ ਹੀ ਮਨ ਦਾ ਬੇਈਮਾਨ, ਉਹਦੇ ਮਨ ਦੇ ਵਿੱਚ ਇਹ ਸੀਗਾ ਵੀ ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਤੀਜੇ ਭਰਾ ਨੂੰ ਕਿਤੇ ਗੁਰਤਾ ਗੱਦੀ ਨਾ ਦੇ ਦੇਣ, ਤੇ ਜਿਹੜਾ ਦੂਜੇ ਨੰਬਰ ਵਾਲਾ ਮਹਾਦੇਵ ਆ ਉਹ ਤਾਂ ਇੱਦਾਂ ਹੀ ਆਗਾ ਮਸਤ ਸਾਧੂ, ਉਹਨੂੰ ਤਾਂ ਇਹਨਾਂ ਗੱਲਾਂ ਦਾ ਹੈ ਨਹੀਂ, ਮਨ ਦੇ ਵਿੱਚ ਡਰ ਬਣਿਆ ਹੋਇਆ। ਜਦੋਂ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਤੋਂ ਲਾਹੌਰ ਚਲੇ ਗਏ ਤੇ ਮਨ ਨੂੰ ਸ਼ਾਂਤੀ ਹੈ, ਉਸ ਤੋਂ ਪਹਿਲਾਂ ਤਾਂ ਮਨ ਨੂੰ ਸ਼ਾਂਤੀ ਕੋਈ ਨਹੀਂ ਸੀ ਪ੍ਰਿਥੀ ਚੰਦ ਦੀ। ਤਾਂ ਹੁਣ ਗੁਰੂ ਦਾ ਸਿੱਖ ਚਿੱਠੀ ਪੱਤਰ ਲੈ ਕੇ ਆਇਆ, ਤਾਂ ਹੁਣ ਚਿੱਠੀ ਪੱਤਰ ਜਦੋਂ ਆਇਆ ਤੇ ਪੁੱਛਿਆ ਪ੍ਰਿਥੀ ਚੰਦ ਨੇ ਵੀ ਕਿੱਥੋਂ ਆਇਆ ਭਾਈ ਤੂੰ? ਤਾਂ ਹੁਣ ਆਖਦਾ ਲਾਹੌਰ ਤੋਂ ਆਇਆ ਸਤਿਗੁਰਾਂ ਦੇ ਦੀਦਾਰੇ ਕਰਨ ਦੇ ਵਾਸਤੇ, ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤੁਹਾਡੇ ਛੋਟੇ ਭਰਾ ਨੇ ਚਿੱਠੀ ਪੱਤਰ ਭੇਜਿਆ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਫੜਾਉਣ ਦੇ ਵਾਸਤੇ। ਤਾਂ ਹੁਣ ਆਖਦਾ ਮੈਨੂੰ ਦਿਖਾਓ। ਤਾਂ ਹੁਣ ਚਿੱਠੀ ਜਦੋਂ ਉਹ ਦੇਖੀ ਪੜ੍ਹੀ, ਤਾਂ ਹੁਣ ਉੱਤੇ ਸਤਿਗੁਰਾਂ ਨੇ ਲਿਖਿਆ ਸੀ ਵੀ ਮੇਰਾ ਮਨ ਲੋਚਾ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਪਾਤਸ਼ਾਹ ਜੀ ਕਿਰਪਾ ਕਰੋ, ਤੁਹਾਡੇ ਦੀਦਾਰੇ ਕਰਨੇ ਆ, ਮਨ ਬੜਾ ਬਹਿਬਲਤਾ ਦੇ ਵਿੱਚ ਹੈ, ਰਹਿਮਤਾਂ ਬਖਸ਼ੋ ਸਾਨੂੰ, ਹੁਕਮਨਾਮਾ ਭੇਜੋ, ਸਾਨੂੰ ਸੱਦੋ। ਤਾਂ ਪ੍ਰਿਥੀ ਚੰਦ ਨੂੰ ਅੱਗ ਲੱਗੀ, ਇਹ ਨਹੀਂ ਹੋ ਸਕਦਾ। ਪ੍ਰਿਥੀ ਚੰਦ ਚਾਹੁੰਦਾ ਸੀ ਵੀ ਅਰਜਨ ਦੇਵ ਮੁੜ ਕੇ ਆਵੇ ਹੀ ਨਾ ਇੱਥੇ, ਬਸ ਜਿੰਨਾ ਚਿਰ ਮੈਨੂੰ ਗੁਰਤਾ ਗੱਦੀ ਨਹੀਂ ਮਿਲਦੀ ਅਰਜਨ ਨੂੰ ਮੈਂ ਦੇਖਣਾ ਨਹੀਂ ਚਾਹੁੰਦਾ ਆਪਣੇ ਛੋਟੇ ਭਰਾ ਨੂੰ। ਆਖਿਆ ਵੀ ਠੀਕ ਹੈ, ਤੁਸੀਂ ਦੀਦਾਰੇ ਕਰੋ ਸਤਿਗੁਰਾਂ ਦੇ, ਲੰਗਰ ਪਾਣੀ ਛਕੋ ਤੇ ਮੁੜ ਜਾਓ ਤੇ ਮੈਂ ਚਿੱਠੀ ਫੜਾ ਦੇਵਾਂਗਾ।
ਹੁਣ ਗੁਰੂ ਦੀਆਂ ਸੰਗਤਾਂ ਨੇ ਸੋਚਿਆ, ਗੁਰੂ ਦੇ ਸਿੱਖਾਂ ਨੇ, ਚਲੋ ਕੋਈ ਗੱਲ ਨਹੀਂ, ਫੜਾ ਦੇਵੇਗਾ, ਵੱਡਾ ਭਰਾ ਗਾ, ਕੋਈ ਵੱਡੀ ਗੱਲ ਨਹੀਂ। ਤਾਂ ਉਹ ਚਿੱਠੀ ਆ ਜਿਹੜੀ ਗੁਰੂ ਪਿਆਰਿਓ ਆਪਣੇ ਬੋਝੇ ਦੇ ਵਿੱਚ, ਗੀਝੇ ਦੇ ਵਿੱਚ ਪਾ ਲਈ ਤੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਨਹੀਂ ਫੜਾਈ। ਤਾਂ ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਵਾਪਸ ਗੁਰੂ ਦੇ ਸਿੱਖ ਜਾਂਦੇ ਆ ਤੇ ਗੁਰੂ ਦੇ ਸਿੱਖਾਂ ਨੇ ਜਾ ਕੇ ਆਖਿਆ, ਮਹਾਰਾਜ ਤੁਹਾਡੀ ਜਿਹੜੀ ਪੱਤਰਕਾ ਹੈ, ਤੁਹਾਡੀ ਜਿਹੜੀ ਚਿੱਠੀ ਹੈ, ਤੁਹਾਡਾ ਸੁਨੇਹਾ ਗਾ, ਉਹ ਸਤਿਗੁਰਾਂ ਨੂੰ ਲਾ ਆਂਦਾ ਤੇ ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਤਾਂ ਸਤਿਗੁਰਾਂ ਨੂੰ ਜਾ ਕੇ ਇੰਨੀ ਕੁ ਗੱਲ ਆਖੀ ਤੇ ਸਤਿਗੁਰਾਂ ਨੇ ਸਤ ਬਚਨ ਆਖਿਆ, ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਇੱਥੋਂ ਤੱਕ ਆਪਾਂ ਪਾਵਨ ਪਵਿੱਤਰ ਇਤਿਹਾਸ ਸਰਵਣ ਕੀਤਾ। ਸੋ ਅਗਲਾ ਜਿਹੜਾ ਪਾਵਨ ਪਵਿੱਤਰ ਇਤਿਹਾਸ ਹੈ, ਇਸੇ ਤਰ੍ਹਾਂ ਆਪਾਂ ਸਰਵਣ ਕਰਦੇ ਰਵਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਅਸੀਂ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜੇ ਰਹੀਏ। ਸਤਿਗੁਰਾਂ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਅਸੀਂ ਚਰਨਾਂ ਕਮਲਾਂ ਦਾ ਪਿਆਰ, ਸਤਿਗੁਰਾਂ ਦੀ ਚਰਨਾਂ ਕਮਲਾਂ ਦੀ ਪ੍ਰੀਤ ਆ ਜਿਹੜੀ ਅਸੀਂ ਉਹ ਪ੍ਰਾਪਤ ਕਰਦੇ ਰਹੀਏ ਤੇ ਸਾਡਾ ਲੋਕ ਤੇ ਸਾਡਾ ਪਰਲੋਕ ਗੁਰੂ ਦੀ ਕਿਰਪਾ ਦੇ ਨਾਲ ਸਵਰ ਜਾਵੇਗਾ। ਸੋ ਦੋ ਚਿੱਠੀਆਂ ਹੋਰ ਸਤਿਗੁਰੂ ਜੀ ਲਿਖਣਗੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ। ਅੱਗੇ ਜਿਹੜਾ ਪਾਵਨ ਪਵਿੱਤਰ ਇਤਿਹਾਸ ਆ ਉਹਦੇ ਵਿੱਚ ਆਪਾਂ ਉਹ ਸਰਵਣ ਕਰਾਂਗੇ, ਕਿਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਬਣੇਗਾ ਤੇ ਕਿਸ ਤਰ੍ਹਾਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਲਾਹੌਰ ਤੋਂ ਬੁਲਾਉਣਗੇ, ਕਿਸ ਤਰ੍ਹਾਂ ਪ੍ਰਿਥੀ ਚੰਦ ਦਾ ਹਾਲ ਹੋਵੇਗਾ, ਆਪਾਂ ਅਗਲੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚ ਸਰਵਣ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਸਤੀ, ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣਾਈਆ, ਸਭ ਤਾਂ ਗਾਵਰੀ ਕੀਆ। ਮਨ ਜਿਨੀ ਬਸਾਇਆ, ਕਾ ਨਾਨਕ ਨੰਦਾ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੁਸ ਦਾਰੂ ਅਰਨਾਲੀ, ਅਰਨਾ ਰੋਤ ਮਨ ਮੇਰੀ। ਦੁਖਾ ਸਭ ਸਰਣਾ, ਅੰਗੀਕਾਰੂ ਕਰੇ ਤੀਰਾ, ਕਾਰਜ ਸਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕੋ ਮਨ ਵਿਸਾਰੀ। ਕਾ ਨਾਨਕ ਮਨ ਮੇਰੇ ਸਦਾ ਰੂ ਅਰਨਾਲੀ, ਸਾਚੇ ਸਾਹਿਬਾ ਕਿਆ ਨਾਹੀ।